ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਸਰਗਰਮੀਆਂ ਤੇਜ਼ ਕੀਤੀਆਂ ਗਈਆਂ ਨੇ, ਉੱਥੇ ਹੀ ਪੰਜਾਬ ਦੇ ਲੋਕਾਂ ਵੱਲੋਂ ਵੀ ਸਿਆਸੀ ਪਾਰਟੀਆਂ ਦਾ ਵਿਰੋਧ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲ ਰਿਹਾ ਹੈ। ਆਏ ਦਿਨ ਕਿਸੇ ਨਾ ਕਿਸੇ ਥਾਂ ਤੇ ਬੀਜੇਪੀ ਲੀਡਰ ਦੇ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਪਰ ਹੁਣ ਕਿਸਾਨਾਂ ਵੱਲੋਂ ਪਿੰਡਾਂ ਦੇ ਬਾਹਰ ਹੀ ਪੋਸਟਰ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਜ਼ਿਲ੍ਹਾ ਸੰਗਰੂਰ ਦੇ ਪਿੰਡ ਨਮੋਲ ਵਿਖੇ ਪਿੰਡ ਵਾਸੀਆਂ ਵੱਲੋਂ ਫਲੈਕਸ ਲਗਾ ਕੇ ਬੀਜੇਪੀ ਲੀਡਰ ਨੂੰ ਪਿੰਡ ਵਿੱਚ ਨਾ ਆਉਣ ਦੀ ਚੇਤਾਵਨੀ ਦਿੱਤੀ ਗਈ। ਉਹਨਾਂ ਕਿਹਾ ਕਿ ਜੇਕਰ ਬੀਜੇਪੀ ਦਾ ਕੋਈ ਵੀ ਲੀਡਰ ਪਿੰਡ ਵਿੱਚ ਆਉਂਦਾ ਹੈ ਤਾਂ ਉਸ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ।
ਹਾਂਜੀ।
ਕੀ ਨਾਮ ਹੈ?
ਸਤਿਗੁਰ ਸਿੰਘ, ਬੀਕੇਯੂ, ਪਿੰਡ ਅਨਮੋਲ, ਬੀਕੇਯੂ ਆਜ਼ਾਦ ਬਲਾਕ ਵੱਲੋਂ ਪ੍ਰਧਾਨ।
ਕਿਹੜਾ ਪਿੰਡ ਹੈ? ਬਾਪੂ, ਪੋਸਟਰ ਲਾਏ ਗਏ ਨੇ, ਬੀਜੇਪੀ ਨੂੰ ਨਹੀਂ ਵੜਨ ਦੇਵਾਂ, ਕੀ ਗੱਲਬਾਤ ਹੈ?
ਵੀ ਦੇਖ ਵੀ ਭਾਈ, ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਧਰਨੇ ਲਾਏ, ਸਾਡੇ ਧਰਨੇ ਚੱਲ ਰਹੇ ਨੇ, ਚਾਹੇ ਮੋਰਚਾ ਕਰੀ ਮੋਰਚਾ ਚੱਲ ਰਿਹਾ ਵੀ ਉਹਦੇ ਵਿੱਚ ਸਾਡੇ ਕਿਸਾਨਾਂ ਦੇ ਗੋਲੀਆਂ ਮਾਰੀਆਂ ਗਈਆਂ ਨੇ ਮੋਦੀ ਦੀ ਸਰਕਾਰ ਵੱਲੋਂ, ਤੇ ਮੋਦੀ ਸਰਕਾਰ ਵੱਲੋਂ ਗੋਲੀਆਂ ਮਾਰੀਆਂ ਨੇ।
ਬਿਲਕੁਲ ਨਹੀਂ ਵੜਨ ਦਿੰਦੇ। ਸਾਨੂੰ ਦਿੱਲੀ ਵੜਨ ਦਿੱਤਾ, ਅਸੀਂ ਕਿਉਂ ਨਹੀਂ ਵੜਨ ਦੇਵਾਂਗੇ? ਅਸੀਂ ਕਿਉਂ ਵੜਨ ਦੇਵਾਂਗੇ? ਦਿੱਲੀ ਉਹਨਾਂ ਦੀ ਆਪਦੀ ਹੈ, ਕਿਉਂ ਸਾਨੂੰ ਰੋਕਿਆ ਰਸਤੇ ਵਿੱਚ? ਅਸੀਂ ਜਾ ਰਹੇ ਚੰਗੇ ਪਰ ਪੀਸਫੁਲ ਜਾ ਰਹੇ, ਕੋਈ ਸਾਡੇ ਕੋਲ ਬੰਬ ਨਹੀਂ, ਸਾਡੇ ਕੋਲ ਐਟਮ ਬੰਬ ਨਹੀਂ, ਫੜ ਫਟ ਜਾਂਦਾ।
ਫਿਰ ਅੰਦੋਲਨ ਰੋਕ ਆ ਗਿਆ ਭਾਈ ਪਿੰਡਾਂ ਵਾਲਾ, ਉਹ ਸਾਡੇ ਪਿੰਡ 'ਚ ਨਾ ਆਉਣਗੇ, ਪਿੰਡਾਂ ਵਾਲਾ ਫਿਰ ਉਹਨਾਂ ਅਸੀਂ ਆਪਦੇ ਪਲਾਨ ਬਣਾ ਲਏ ਵੀ ਅਸੀਂ ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇ ਹੈਗੇ, ਕਿਉਂ ਸਾਡੇ ਗੋਲੀਆਂ ਮਾਰਦੇ, ਸਾਡੇ ਨੌਜਵਾਨ ਮਾਰਦੇ, ਅਸੀਂ ਪਿੰਡਾਂ 'ਚ ਕਿਉਂ ਵੜਨ ਦੇਈਏ ਉਹਨਾਂ ਨੂੰ?
ਸਾਨੂੰ ਬਾਰਡਰਾਂ ਉੱਪਰ ਰੋਕ ਲਿਆ। ਕਿਉਂ ਰੋਕਿਆ ਸਾਨੂੰ? ਕਿਉਂ ਸਾਡੇ ਉੱਪਰ ਗੋਲੀਆਂ ਚਲਾਈਆਂ? ਸ਼ੰਭੂ ਦਾ ਵਿਚਾਰਾ ਕੀ ਉਹਦਾ ਕੀ ਸੀ ਵਿਚਾਰਾ, ਸਭ ਕਰਨ ਦਾ ਕੀ ਕਸੂਰ ਸੀ? ਉਹਨੂੰ ਗੋਲੀ ਮਾਰੀ।
ਇੰਨੀ ਗੱਲ ਹੀ ਕਹੀ ਆ।
ਕਿੰਨੇ ਕਿਸਾਨ ਫੱਟੜ ਕਰਤੇ, ਕਿੰਨਾ ਉਹ ਗਾਹਾਂ ਉੱਥੇ ਸਾਡੇ ਨੁਕਸਾਨ ਕਰਤਾ, ਗੱਡੀਆਂ ਭਰਤੀਆਂ, ਟਰਾਲੀਆਂ ਭਰਤੀਆਂ, ਟਰੈਕਟਰ ਭਰਤੇ ਸਾਡੇ,
ਉਹ ਯਾਰ ਇੰਨੀ ਗੱਲ ਹੀ ਕਹੀ ਆ।
ਹੂੰ ਹੂੰ
ਕਿੰਨਾ ਨੁਕਸਾਨ ਕਰਤਾ। ਦਿੱਲੀ ਸਾਨੂੰ ਰੋਕਤਾ। ਅਸੀਂ ਪੰਜਾਬ ਕਿਉਂ ਵੜਨਾ? ਅਸੀਂ ਬਿਲਕੁਲ ਨਹੀਂ ਵੜਨਾ। ਅਸੀਂ ਪੈਰ ਨਹੀਂ ਧਰਨਾ ਉਹਨਾਂ ਦਾ। ਸਾਡਾ Punjab ਹੈ, ਹੁਣ ਸਾਡਾ Punjab, ਦਿੱਲੀ ਸਾਡੀ ਦਿੱਲੀ ਹੈ, ਸਾਡੀ ਰਾਜਧਾਨੀ ਹੈ, ਰਾਜਧਾਨੀ ਸਾਨੂੰ ਵੜਨ ਨਹੀਂ ਦਿੱਤਾ ਹੈਗਾ।
ਪਿੰਡ 'ਚ ਵੜਨ ਨਹੀਂ ਦਿੰਦੇ ਹੁਣ?
ਅਸੀਂ ਬਿਲਕੁਲ ਨਹੀਂ ਵੜਨ ਦਿੰਦੇ, ਬਿਲਕੁਲ ਸਾਡਾ ਵਿਰੋਧ ਹੈ, ਸਾਡਾ ਬਿਲਕੁਲ ਸਾਡਾ ਵਿਰੋਧ ਹੈ।
ਕਿਹਦਾ? ਕਿਹਨੂੰ ਨਹੀਂ ਵੜਨ ਦਿੱਤਾ ਜਾਊਗਾ?
ਬੀਕੇਯੂ ਦੇ ਕੋਈ ਵੀ ਆ ਜਾਏ, ਆਪਣਾ ਜਿਹੜਾ ਭਾਰਤੀ ਜਨਤਾ ਬੀਜੇਪੀ ਦਾ ਕੋਈ ਵੀ ਮੰਤਰੀ ਆਉਂਦਾ ਜਾਂ ਕੋਈ ਐਮਐਲਏ ਜਾਂ ਕੋਈ ਵੀ ਆਏ, ਇਹਨਾਂ ਨੂੰ ਨਹੀਂ ਵੜਨ ਦਿੰਦੇ ਅਸੀਂ।
ਮੈਨੂੰ ਹੈਪੀ ਸਿੰਘ ਆ ਜੀ, ਪਿੰਡ ਨਮੋਲਾ ਜੀ।
ਕਿਹੜਾ ਪਿੰਡ ਆ? ਹੈਪੀ ਜੀ, ਪੋਸਟਰ ਲਗਾਏ ਗਏ ਨੇ, ਕਾਹਦੇ ਪੋਸਟਰ ਨੇ ਤੇ ਕਿਉਂ, ਕੀ ਗੱਲਬਾਤ ਹੈ?
ਦੇਖੋ, ਅਸੀਂ ਨੇ ਜੋ ਪਿਛਲੇ 13 ਫਰਵਰੀ ਤੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈਗਾ, ਦਿੱਲੀ ਜਾਣ ਦਾ ਸੀ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਅਤੇ ਉਹ ਮੰਗਾਂ ਨੂੰ ਲੈ ਕੇ ਜਿਹੜੀਆਂ ਮੋਦੀ ਨੇ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਕਿਸਾਨਾਂ ਦੇ ਨਾਲ, ਅਤੇ ਉਹ ਮੰਗਾਂ ਨੂੰ ਲੈ ਕੇ ਜਦੋਂ ਹੁਣ ਕਿਸਾਨ ਦਿੱਲੀ ਜਾ ਰਹੇ ਤੇ ਆਪਦੀ ਗੱਲ ਰੱਖਣ ਦੇ ਲਈ, ਕਿਉਂਕਿ ਸਾਡੀ ਰਾਜਧਾਨੀ 'ਤੇ ਅਸੀਂ ਆਪਦੀ ਗੱਲ ਰੱਖਣ ਲਈ ਜਾ ਸਕਦੇ ਸੀ, ਪਰ ਹਰਿਆਣੇ ਦੀ ਸਰਕਾਰ ਅਤੇ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਇੰਨਾ ਬਹਰਲਾਟ ਦੇ ਵਿੱਚ ਆ ਕੇ ਜਾਣ ਤੋਂ ਪਹਿਲਾਂ ਹੀ 2-3 ਦਿਨ ਪਹਿਲਾਂ ਇਹੋ ਜਿਹੇ ਬਾਰਡਰ ਬਣਾ ਤੇ ਇਹੋ ਜਿਹਾ ਸੀਜ਼ ਕਰਤਾ ਵੀ ਜਿਵੇਂ ਨੈਸ਼ਨਲ ਬਾਰਡਰ ਹੁੰਦੇ ਆ ਵੱਡੇ, ਅਤੇ ਉੱਥੇ ਵੱਡੀਆਂ ਫੋਰਸਾਂ ਤੈਨਾਤ ਕਰਤੀਆਂ। ਅਤੇ 13 ਵਾਲੇ ਦਿਨ ਜਿੱਦੇ ਕਿਸਾਨ ਕੂਚ ਕਰ ਰਹੇ ਤੇ, ਤਾਂ ਉੱਥੇ ਜਦੋਂ ਕਿਸਾਨ ਅੱਗੇ ਵਧ ਰਹੇ ਤੇ ਬਾਰਡਰ ਵੱਲ ਨੂੰ, ਤਾਂ ਉਹਨਾਂ ਦੇ ਪ੍ਰਸ਼ਾਸਨ ਵੱਲੋਂ, ਹਰਿਆਣੇ ਦੇ ਵੱਲੋਂ ਇਹੋ ਜਿਹੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ ਜਿਹੜੇ ਆਪਾਂ ਵਿਰੋਧੀ ਦੇਸ਼ਾਂ ਦੇ ਨਾਲ ਜਦੋਂ ਲੜਾਈਆਂ ਲੱਗਦੀਆਂ ਉੱਥੇ ਵਰਤੇ ਜਾਂਦੇ ਹੈਗੇ, ਇੰਨੇ ਜ਼ਹਿਰੀਲੇ, ਅਤੇ ਜਿਨ੍ਹਾਂ ਦੇ ਨਾਲ ਕਿਸਾਨਾਂ ਦੇ ਫੇਫੜਿਆਂ ਨੂੰ ਨੁਕਸਾਨ ਅਤੇ ਅੱਖਾਂ ਨੂੰ ਨੁਕਸਾਨ, ਅਤੇ ਸਿੱਧੀਆਂ ਗੋਲੀਆਂ ਤੱਕ ਬੀਜੇਪੀ ਨੇ ਚਲਾਈਆਂ ਗਈਆਂ ਨੇਗੀਆਂ। ਆਰਐਸਐਸ ਦੇ ਬੰਦੇ ਭਗਵੇਂ ਉਹਦੇ ਕੱਪੜਿਆਂ ਦੇ ਵਿੱਚ ਅਤੇ ਉਹਨਾਂ ਦੀ ਪੁਲਿਸ ਦੀ ਫੋਰਸ ਦੀ ਵਰਦੀ ਪਾ ਕੇ ਸਰੇਆਮ ਗੋਲੀਆਂ ਮਾਰਦੇ ਨਜ਼ਰ ਆ ਰਹੇ ਨੇਗੇ। ਆਪਣੇ ਵੀਡੀਓਆਂ, ਫੋਟੋਆਂ, ਸਾਰੇ ਤੱਥ ਹੈਗੇ ਹੈਗੇ। ਅਤੇ ਟਰੈਕਟਰਾਂ 'ਚ ਟਰਾਲੀਆਂ 'ਚ ਤੇ ਕਿਸਾਨਾਂ ਦੀਆਂ ਤੇ ਬਹੁਤ ਸਾਰੇ ਕਿਸਾਨ ਨੌਜਵਾਨਾਂ ਦੀਆਂ ਅੱਖਾਂ ਤੱਕ ਚਲੀਆਂ ਗਈਆਂ, ਜਿਨ੍ਹਾਂ ਦੇ ਸਿੱਧੀਆਂ ਗੋਲੀਆਂ ਮਾਰੀਆਂ। ਫਿਰ ਅਸੀਂ ਯਤਨ ਕੀਤਾ ਵੀ ਯਾਰ ਜਦੋਂ ਇਹੋ ਜਿਹੀ ਸਰਕਾਰ ਬੀਜੇਪੀ ਦੀ ਇਹੋ ਜਿਹੀ ਮਨਸ਼ਾ ਰੱਖਦੀ ਹੋਵੇ ਕਿਸਾਨਾਂ ਪ੍ਰਤੀ, ਲੋਕਾਂ ਪ੍ਰਤੀ, ਵੀ ਜਿਵੇਂ ਲਖਮੀਰਪੁਰ ਖੀਰੀ 'ਚ ਕਿਸਾਨ ਦਰੜੇ ਗਏ ਤੇ ਕਿਸਾਨਾਂ ਨੇ ਹਾਲਾਂਕਿ ਉੱਥੇ ਵਿਰੋਧ ਹੀ ਕੀਤਾ ਸੀਗਾ, ਜਦੋਂ ਬੀਜੇਪੀ ਦਾ ਜਿਵੇਂ ਹੁਣ ਬਾਈਕਾਟ ਦਾ ਵਿਰੋਧ ਸੱਦਾ ਦਿੱਤਾ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ, ਉਦੋਂ ਵੀ ਇਸੇ ਤਰ੍ਹਾਂ ਸੱਦਾ ਦਿੱਤਾ ਹੋਇਆ ਸੀਗਾ। ਉਦੋਂ ਇੱਕ ਪੱਤਰਕਾਰ ਤੇ ਇੱਕ ਹੋਰ ਸਾਡੇ ਕਿਸਾਨ ਸਾਥੀਆਂ ਤੇ ਨੌਜਵਾਨਾਂ ਤੇ ਉਦੋਂ ਅਜੇ ਮਿਸ਼ਰੇ ਟੈਣੀ ਦੇ ਮੁੰਡੇ ਦੇ ਵੱਲੋਂ ਜਿਹੜੀ ਸਿੱਧੀ ਗੱਡੀ ਆ ਥਾਰ ਕਿਸਾਨਾਂ ਦੇ ਉੱਪਰ ਚਾੜ੍ਹ ਕੇ ਲੱਤੜ ਕੇ ਮਾਰ ਦਿੱਤੇ ਗਏ। ਤੇ ਉਹਦੇ ਲਗਾਤਾਰ ਉਹ ਸੰਘਰਸ਼ ਦੇ ਵਿੱਚ ਮੰਗ ਰਹੀ ਵੀ ਉਹਨੂੰ ਭਾਈ ਅਹੁਦੇ ਤੋਂ ਬਰਖਾਸਤ ਕਰੋ ਤੇ ਉਹਨੂੰ ਸਜ਼ਾ ਦੇ ਕੇ ਉਹਨੂੰ ਜੇਲ੍ਹ ਦੇ ਅੰਦਰ ਧੱਕੋ ਉਹ ਮੰਤਰੀ ਨੂੰ। ਪਰ ਸਰਕਾਰ ਨੇ ਉਲਟਾ ਕੀਤਾ ਕੀ, ਹਾਲਾਂਕਿ ਜਿਹੜੀ ਹੁਣ ਮੰਗਾਂ ਨੂੰ ਲੈ ਕੇ ਜਾ ਰਹੇ ਤੇ ਇਹਦੇ ਵਿੱਚ ਵੀ ਇਹ ਮੰਗ ਐਡ ਤੀ ਲਖਮੀਰਪੁਰ ਖੀਰੀ ਵਾਲੀ ਹਜੇ, ਕਿਉਂਕਿ ਪੂਰੀ ਨਹੀਂ ਹੋਈ ਤੀ, ਪਰ ਸਰਕਾਰ ਨੇ ਉਹਨੂੰ ਨਿਆਮ ਵਜੋਂ ਮੰਤਰੀ ਨੂੰ ਆਪਣੀ ਹੁਣ ਟਿਕਟ ਦਿੱਤੀ ਐਮਪੀ ਦੀ।
ਹੁਣ ਕੀ ਗੱਲ ਆ ਪਿੰਡਾਂ 'ਚ?
ਹੁਣ ਉਸੇ ਤਰ੍ਹਾਂ ਹੀ ਦੇਖੋ, ਇਹ ਕਿਸਾਨਾਂ ਦੇ ਨੌਜਵਾਨਾਂ ਦੀ ਕਾਤਲ ਸਰਕਾਰ ਆ ਗਈ। ਇਹਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਇਹਨਾਂ ਦਾ ਕੋਈ ਵੀ ਮੰਤਰੀ ਆਉਂਦਾ, ਕੋਈ ਵੀ ਨੁਮਾਇੰਦਾ ਆਉਂਦਾ ਗਾ, ਉਹ ਤੋਂ ਸਵਾਲ ਜਵਾਬ ਪੁੱਛਾਂਗੇ, ਕਿਉਂਕਿ ਇਹਨਾਂ ਨੂੰ ਵੀ ਸਵਾਲ ਜਵਾਬ ਦਾ ਜਵਾਬ ਹੈ ਨਹੀਂ। ਇਹਨਾਂ ਨੇ ਭੱਜਣਾ ਤੇ ਅਸੀਂ ਸਖਤ ਵਿਰੋਧ ਕਰਨਾ।